ਸੰਘੇੜਾ, ਨਿਹਾਲ ਸਿੰਘ ਵਾਲਾ ਤੇ ਰਾਏਕੋਟ ਤੋਂ ਬਾਅਦ ਮਹਿਲ ਕਲਾਂ ਵਿੱਚ ਖੁੱਲ੍ਹ ਗਈ ਮੋਬਾਈਲਾਂ ਦੇ ਸਸਤੇ ਸਮਾਨ ਦੀ ਦੁਕਾਨ।
ਬਾਜ਼ਾਰ ਦੇ ਵਿੱਚ 40 ਤੋਂ 50 ਰੁਪਏ ਦਾ ਮਿਲਣ ਵਾਲਾ ਡਾਟਾ ਕੇਬਲ ਪ੍ਰੋਟੈਕਟਰ ਸਿਰਫ 10 ਰੁਪਏ ਦਾ। ਬਾਜ਼ਾਰ ਦੇ ਵਿੱਚ 100 ਰੁਪਏ ਦੀ ਮਿਲਣ ਵਾਲੀ ਡਾਟਾ ਕੇਬਲ ਸਿਰਫ ਤੇ ਸਿਰਫ 20 ਰੁਪਏ ਦੀ। ਬਾਜ਼ਾਰ ਦੇ ਵਿੱਚ 40 ਤੋਂ 50 ਰੁਪਏ ਦਾ ਮਿਲਣ ਵਾਲਾ ਮੋਬਾਈਲ ਸਟੈਂਡ ਬਿਲਕੁਲ ਫ੍ਰੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੋਬਾਈਲ ਸਟੈਂਡ ਬਿਲਕੁਲ ਫ੍ਰੀ ਲੈ ਜਿਓ। ਕਿ ਚਾਰਜਰ ਬਲਬ, ਜਿਹੜਾ ਕਿ ਗੱਡੀਆਂ ਕਾਰਾਂ ਦੇ ਵਿੱਚ ਵੀ ਬਹੁਤ ਯੂਜ਼ ਹੁੰਦਾ ਤੇ ਅਡਾਪਟਰ ਤੇ ਵੀ ਲਗਾਇਆ ਜਾਂਦਾ ਹੈ, ਸਿਰਫ 10 ਰੁਪਏ ਦਾ। ਜਿੰਨੇ ਮਰਜ਼ੀ ਮੋਬਾਈਲ ਕਵਰ ਲੈ ਜਾਓ, ਸਿਰਫ 20 ਰੁਪਏ ਦਾ। ਐਪਲ ਦੀ ਡਾਟਾ ਕੇਬਲ ਲੈ ਜਾਓ ਸਿਰਫ 50 ਰੁਪਏ ਦੀ। ਉਸ ਤੋਂ ਅੱਗੇ ਅਡਾਪਟਰ ਲੈ ਜਾਓ ਸੈਮਸੰਗ ਦਾ 100% ਓਰੀਜਨਲ, ਸਿਰਫ ਤੇ ਸਿਰਫ 60 ਰੁਪਏ ਦਾ। ਸੁਪਰ ਐਕਸ ਦਾ ਪੂਰਾ ਵਧੀਆ ਸਿਰੇ ਦਾ 2 250 ਦਾ ਲੱਗਣ ਵਾਲਾ ਗਲਾਸ ਗਾਰਡ ਸਿਰਫ ਤੇ ਸਿਰਫ 50 ਰੁਪਏ ਦਾ। ਬਾਜ਼ਾਰ ਦੇ ਵਿੱਚ 100 ਤੋਂ 150 ਦੇ ਮਿਲਣ ਵਾਲੇ ਹੈੱਡਫੋਨ ਪੂਰੀ ਸੋਹਣੀ ਸਾਊਂਡ ਕੁਆਲਿਟੀ ਦੇ ਨਾਲ ਸਿਰਫ ਤੇ ਸਿਰਫ 30 ਰੁਪਏ ਦੇ। ਬਾਜ਼ਾਰ ਦੇ ਵਿੱਚ 6-700 ਦਾ ਮਿਲਣ ਵਾਲਾ ਨੈਕ ਬੈਂਡ ਸਿਰਫ ਤੇ ਸਿਰਫ 200 ਰੁਪਏ ਦਾ। ਸਭ ਤੋਂ ਵੱਧ ਮਸ਼ਹੂਰ i12 AirPod, ਜਿਹੜਾ ਕਿ ਬਾਜ਼ਾਰ 'ਚ 4 ਤੋਂ 500 ਦਾ ਮਿਲਦਾ, ਸਿਰਫ 200 ਰੁਪਏ ਦਾ ਗਾਰੰਟੀ ਦੇ ਨਾਲ। ਉਸ ਤੋਂ ਅੱਗੇ ਏਅਰਪੋਡ ਪ੍ਰੋ ਲੈ।